ਹਾਂਜੀ ਨਵ, ਦੱਸੋ ਤੁਸੀਂ ਕੀ ਲੈ ਕੇ ਆਏ ਹੋ ਮੇਰੇ ਵਾਸਤੇ?
ਇੰਨਾ ਵੀ ਹਾਸਾ ਨਹੀਂ ਲੈ ਕੇ ਆਉਣਾ ਜਿੰਨੇ ਤੂੰ ਦੰਦ ਕੱਢੀ ਜਾਣ ਡਈ ਆ ਨਾ। ਤੈਨੂੰ ਕੀ ਪਤਾ ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ, ਤੂੰ ਤਾਂ ਦੰਦ ਇਦਾਂ ਕੱਢਣ ਡਈ ਆ ਵੀ ਜਿੱਦਾਂ ਬੜੀ ਮੇਰੇ ਨਾਲ ਤੂੰ ਸਹੀ ਤਰੀਕੇ ਨਾਲ ਰਹਿਣ ਡਈ ਹੁੰਦੀ ਆ। ਹੈਂ?
ਆ
ਉਹ ਯਾਰ ਨਾਰਮਲੀ ਤਾਂ। ਹਾਂਜੀ ਦੱਸੋ ਨਾ ਕੀ ਲੈ ਕੇ ਆਏ ਜੀ ਮੇਰੇ ਵਾਸਤੇ ਤੁਸੀਂ?
ਠੀਕ ਹੈ।
ਠੀਕ ਆ, ਤੂੰ ਦੰਦ ਪਹਿਲਾਂ ਹੀ ਕੱਢ ਕੇ 32 ਸੀ ਵਿਖਾਲੀ ਜਾਨੀ, ਜਿੱਦਾਂ ਠਾਕੇ ਵਾਲੇ ਦਿਨ ਵਿਖਾ ਲਿਆ ਸੀ ਮੈਨੂੰ ਦੰਦ ਕੱਢ ਕੇ ਆਪਣੇ, ਡਰਾਤਾ ਹੀ ਉਦੋਂ ਹੀ ਮੈਨੂੰ ਤੂੰ। ਹੈਂ?
ਹਾਏ ਓਏ, ਤੂੰ ਹੱਸਣ ਲੱਗ ਪਈ।
ਹੋਰ
ਮੈਂ ਨਹੀਂ ਹੱਸੀ, ਮੈਂ ਨਹੀਂ ਹੱਸੀ, ਐਵੇਂ ਝੂਠ ਨਾ ਬੋਲ।
ਕੋਠੇ ਤੇ ਨਾ ਸਾਡਾ ਫੋਟੋ ਸ਼ੂਟ ਹੋਣ ਡਿਆ, ਮੈਂ ਸਾਈਡ ਤੇ ਖਲੋਤਾ ਇੱਥੇ, ਕਿਰਨ ਖਲੋਤੀ ਸੀ ਆਪਣੀਆਂ ਭੈਣਾਂ ਲਾਗੇ, ਪਰਲੀ ਪਰਲੀ ਨੁੱਕਰ, ਚੁੱਪ ਕਰ, ਪਰਲੀ ਨੁੱਕਰ ਤੇ ਖਲੋਤੀ ਸੀ ਤੇ ਮੈਂ ਡੈਡੀ ਇੱਧਰ ਖਲੋਤੇ ਹਾਂ, ਸਾਡੀ ਫੈਮਿਲੀ ਇੱਧਰ ਹੀ ਤੇ ਕਿਰਨ ਉੱਧਰ ਸੀ।
ਮੈਂ ਆਪਣੇ ਭੈਣ ਭਰਾ ਹੱਸ
ਇਹ ਨਾ ਜਦੋਂ ਉੱਥੇ ਖਲੋਤੀ ਨਾ, ਇਹਨੇ ਹੱਸੀ ਹੋਣੀ ਆ ਤੇ ਆਉਂ ਮੈਂ ਡਾਊਟ ਪੈ ਗਿਆ ਮੇਰੇ,
ਮੈਂ
ਆ ਉਹੀ ਨਕਸ਼ੇ ਬਣੇ।
ਮੈਂ ਕਿਰਨ ਦੇ ਪੀੜ ਉੱਚਾ ਕਿਰਨ ਦਾ, ਮੈਂ ਉਹ ਹੋ ਇਹ ਤੇ ਕੰਮ ਹੀ ਖਰਾਬ ਹੋ ਗਿਆ।
ਦੀਦੀ, ਮੈਨੂੰ ਅਜੇ ਪਤਾ ਨਹੀਂ, ਮੈਂ ਭੇਂਗੀ ਬਣ ਕੇ ਵੀ ਜਾਣਾ ਸੀ ਏਦਾਂ ਕਰਕੇ, ਫੇਰ ਤਾਂ ਪੱਕਾ ਏਦਾਂ ਕਰਕੇ ਜਾਣਾ ਸੀ। ਅਜੇ ਮੈਨੂੰ ਪਤਾ ਨਹੀਂ ਲੱਗਾ, ਏਦਾਂ ਕਰਕੇ ਜਾਂਦੀ ਨਾ ਫੇਰ ਤਾਂ ਹੋਰ ਡਰਨਾ ਸੀ।
ਫਿਰ ਜਦੋਂ ਤੱਕ ਵਿਆਹ ਨਹੀਂ ਨਾ ਹੋਇਆ, ਮੇਰੇ ਮਨ 'ਚ ਇਹੋ ਹੀ ਚੱਲਦਾ ਰਿਹਾ, ਯਾਰ ਜੇ ਕੁੜੀ ਦਾ ਪੀੜ ਉੱਚਾ ਹੋਇਆ ਤੇ ਫਿਰ ਮੈਂ ਕੀ ਕਰਾਂਗਾ।
ਤਾਰ ਪਾਉਣੀ ਪਈ ਮਗਰ।
ਫਿਰ ਮੇਰੇ ਦਿਮਾਗ 'ਚ ਗੱਲਾਂ ਇਹੋ ਹੀ ਆਉਣ, ਚੱਲ ਕੋਈ ਨਹੀਂ ਯਾਰ ਤਾਰ ਪਵਾ ਲਾਂਗੇ ਆਪੇ, ਤਾਰ ਪਾ ਪਾ ਕੇ ਠੀਕ ਹੋ ਜਾਣਗੇ।
ਤਾਰ
ਤੂੰ ਪਹਿਲੇ ਦਿਨ ਹੀ ਮੇਰਾ ਕੰਮ ਖਰਾਬ ਕਰਤਾ ਸੀ ਆਉਂ ਕਰਕੇ ਨਾ। ਪਤਾ ਨਹੀਂ ਜਾਂ ਇਹਨੇ ਹਾਸਾ ਹੀ ਇਦਾਂ ਦਾ ਹੱਸਿਆ ਸੀ ਕਿ ਜਾਂ ਪਤਾ ਨਹੀਂ ਕੀ ਚੱਕਰ ਕੀ ਹੋਇਆ ਸੀ।
ਤੁਸੀਂ ਗਲਤੀ ਕੀਤੀ, ਤੁਸੀਂ ਪਹਿਲਾਂ ਹੀ ਉਦਾਂ ਵੇਖਣਾ ਸੀ, ਜੋ ਹੁਣ ਵੇਖਿਆ।
ਆਏ ਮੈਨੂੰ ਪਤਾ ਹੀ ਨਹੀਂ ਲੱਗਾ ਇਹ ਚੀਜ਼ ਦਾ। ਜੇ ਮੈਨੂੰ ਕਿਤੇ ਮਾਸਾ ਜਿਹਾ ਪਤਾ ਲੱਗ ਜਾਂਦਾ, ਮੈਂ ਹੋਰ ਡਰਾਉਣਾ ਸੀ।
ਓ ਜਾ ਕਿਰਨ।
ਮੁੰਡੇ ਨੇ ਉੱਥੇ ਉੱਥੇ ਭੱਜਣਾ ਸ਼ੁਰੂ ਕਰ ਦੇਣਾ ਸੀ।
ਫਿਰ ਜਦੋਂ ਆਈ ਤੇ ਫਿਰ ਮੈਂ ਕਿਹਾ ਵੀ ਠੀਕ ਆ, ਸਹੀ ਆ, ਭੁਲੇਖਾ ਲੱਗਾ ਏ ਮੈਨੂੰ ਥੋੜਾ ਜਿਹਾ।
ਇਹ ਤਾਂ ਠੀਕ ਠਾਕ। ਹਾਏ।
ਚਲੀਏ ਹੁਣ, ਤਾਂ ਕਰਕੇ ਹੁਣ ਇੱਥੇ ਦੰਦ ਨਾ ਕੱਢ, ਉਹ ਮੈਂ ਵੇਖ ਲਈ ਸੀ ਪਹਿਲਾਂ ਹੀ। ਹੁਣ ਨਾਰਮਲੀ ਤਰੀਕੇ ਨਾਲ ਹਾਂਜੀ ਦੱਸੋ ਨਾ ਕੀ ਲੈ ਕੇ ਆਏ ਜੀ ਮੇਰੇ ਵਾਸਤੇ? ਠੀਕ ਆ, ਆ ਜਾ ਹੁਣ, ਬਹੁਤ ਹੋ ਗਿਆ।
ਚੱਲ ਛੱਡ ਮਨਾ ਇਹਨਾਂ ਗੱਲਾਂ ਨੂੰ, ਰੋਣੇ ਰੋ ਕੇ ਕੁਝ ਨਹੀਂ ਹੋਣਾ। ਸਿਆਪਾ ਤਾਂ ਇਹਨਾਂ ਦਾ ਮੈਨੂੰ ਕਰਨਾ ਹੀ ਪੈਣਾ ਵਾ। ਉੱਤੋਂ ਭਾਲਦੇ ਆ ਗਰਮ ਗਰਮ ਰੋਟੀਆਂ, ਠੰਡੀਆਂ ਰੋਟੀਆਂ ਖਾਂਦੇ ਤੇ ਇਹਨਾਂ ਨੂੰ ਗੋਲਾ ਵੱਜਦਾ ਵਾ। ਆਪ ਸਾਰੇ ਰਮਾਨ ਨਾਲ ਸੁੱਤੇ ਆ ਤੇ ਮੈਨੂੰ ਕਹਿੰਦੇ ਰੋਟੀਆਂ ਪਕਾ ਜਾ ਕੇ। ਉੱਤੋਂ ਮੈਡਮ ਵੀ ਮੈਨੂੰ ਆਰਡਰ ਮਾਰ ਕੇ ਚਲ ਗਈ ਆ ਕਿ ਮੈਂ ਤੇਰੇ ਭਾਜੀ ਨਾਲ ਗੱਲ ਕਰਨ ਲੱਗੀ ਆ ਤੇ ਤੂੰ ਜਾ ਕੇ ਰੋਟੀਆਂ ਲਾ। ਮੇਰੇ ਸਿਰ ਦਰਦੀ ਦਿੰਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਗਲਤ, ਤੇਰੇ ਕੋਲ ਸਿਰ ਦਰਦ ਨਹੀਂ ਬੋਲਿਆ ਗਿਆ ਕਿਰਨ।
<laughs> ਮੈਂ ਤੇ ਯਾਰ, ਮੈਂ ਬੜੀ ਮੁਸ਼ਕਲ ਕੀਤਾ ਏ।
ਇੰਨਾ ਸਾਰਾ ਇੰਨਾ ਸੋਹਣਾ ਹੋ ਗਿਆ ਏ।
ਮੁਸ਼ਕਲ ਵਾਲੀ ਕੋਈ ਗੱਲ ਹੀ ਹੈ ਨਹੀਂ, ਸਾਰਾ ਸੀਨ ਬੋਲ ਕੇ ਤੇ ਸਿਰ ਦਰਦ ਨਹੀਂ ਮੂੰਹ ਦੇ ਵਿੱਚ ਨਿਕਲਿਆ ਯਾਰ ਤੇਰੇ ਕੋਲ, ਸਿਰ ਪੀੜ ਕਹਿ ਲੈਣਾ ਸੀ ਉੱਥੇ।
ਦੱਸੀ ਤੇ ਸਹੀ ਮੈਂ ਕੀ ਕੀਤਾ।
ਮੈਂ ਤਾਂ ਨਾ ਜਾਂ ਤੁਸੀਂ ਨਾ ਹੀ ਬੋਲਦੇ।
ਉਹ ਜਾ ਕਿਰਨ, 10 ਵਾਰ ਤੂੰ ਸੀਨ, ਆਹ ਹੱਦ ਹੀ ਹੋ ਗਈ ਕਿਰਨ।
ਜਿੱਥੋਂ ਤੱਕ ਬਣਿਆ ਉੱਥੋਂ ਤੱਕ।
ਉੱਥੋਂ ਤੱਕ ਨਹੀਂ ਨਾ, ਚਾਰ ਤੇ ਕੱਟ ਅੱਗੇ ਲੱਗ ਗਏ ਇਸੇ ਥਾਂ ਦੇ ਉੱਤੇ।
ਸਾਰਾ ਸਹੀ ਹੋ ਗਿਆ।
ਹਾਏ, ਮੇਰੀ ਐਨਰਜੀ ਸਾਰੀ ਵੇਸਟ ਹੋ ਗਈ।
ਤੂੰ ਵੇਸਟ ਹੋ ਗਿਆ।
ਸਾਰਾ ਪਤਾ ਕਿੰਨਾ ਸੋਹਣਾ ਬਣਿਆ ਸੀ।
ਐਡਾ ਵਧੀਆ ਬੋਲ ਕੇ ਤੇ ਤੇਰੇ ਕੋਲ ਸਿਰ ਦਰਦ ਨਹੀਂ ਨਿਕਲਦਾ ਤੇ ਸਿਰ ਪੀੜ ਬੋਲ ਲੈਣਾ ਸੀ ਨਾ ਉੱਥੇ।
ਮੈਂ ਤੇ ਆਪਣੇ ਵੱਲੋਂ ਸਹੀ ਬੋਲਿਆ।
ਮੇਰੇ ਸਿਰ ਪੀੜ ਦੀ ਤੇ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ।
ਮੈਂ ਬੋਲਿਆ ਸਹੀ ਹੀ ਤਾਂ ਥੱਥੀ
ਤੇ ਥਥਲਾ ਗਈ ਆ ਨਾ ਫਿਰ, ਉਹ ਤੇ ਗੜਬੜ ਹੋ ਗਈ ਉੱਥੋਂ।
ਥਥਲਾ ਗਈ।
ਜਾਂ ਤੁਸੀਂ ਨਾ ਹੀ ਬੋਲਦੇ ਚੰਗੀ ਗੱਲ ਏ।
ਆਹੋ।
ਇੰਨਾ ਸੋਹਣਾ ਹੋ ਗਿਆ ਤੇ ਹੁਣ ਆ ਕੇ ਤੇ।
ਮੈਂ ਆਪਣੇ ਵੱਲੋਂ ਸਹੀ ਬੋਲਿਆ ਸੀ ਯਾਰ।
ਹੁਣ ਗਲਤ ਬੋਲਿਆ ਗਿਆ, ਮੈਂ ਕੀ ਕਰਾਂ?
ਗਲਤ ਹੋ ਗਿਆ ਆ। ਸੋ ਮਿੱਤਰੋ, ਗੱਲ ਇਹ ਆ ਜੀ, ਵੇਖੋ ਆਪਣਾ ਛੇਵਾਂ ਐਪੀਸੋਡ ਡਿਆ ਆ ਜੀ ਸ਼ੂਟ ਹੋਣ, ਤੇ ਵੀਡੀਓ ਤੁਸੀਂ ਦੱਸੋ ਵੀ ਕਮੈਂਟ ਕਰਕੇ ਵੀ ਤੁਹਾਨੂੰ ਆਪਣੇ ਜਿਹੜੇ ਆ ਪੰਜ ਐਪੀਸੋਡ ਜਿਹੜੇ ਆ ਉਹ ਕਿੱਦਾਂ ਦੇ ਲੱਗੇ ਆ। ਤੇ ਅੱਜ ਛੇਵਾਂ ਡਿਆ ਆ ਚੱਲਣ, ਤੇ ਸਾਰੇ ਜਾਣੇ ਕਹਿੰਦੇ ਜੇ ਵੀ ਤੁਸੀਂ ਸਾਰਿਆਂ ਨੇ ਕਿਰਨ ਨੂੰ ਨੈਗੇਟਿਵ ਵਿਖਾਲਤਾ ਆ।
ਸਹੀ ਗੱਲ, ਮੈਨੂੰ ਤਾਂ ਖੁਦ ਕਰਦੇ ਚੰਗਾ ਲੱਗਣ।
ਅਸਲ ਦੇ ਵਿੱਚ ਨੈਗੇਟਿਵ ਕੀਤਾ ਆ ਆਪਾਂ ਭਾਬੀ ਨੂੰ, ਜਿਹੜੀ ਆਪਣਾ ਗੋਲਾ ਛੱਡਣ ਡਈ ਆ ਕਿਰਨ ਦੇ ਉੱਤੇ
ਤੇ ਸਾਰੇ ਜਣੇ
ਤੇ ਮੰਮੀ ਨੂੰ। ਤੇ ਕਿਰਨ ਵਿਚਾਰੀ ਤੇ ਜਿਹੜੀ ਆ ਪੋਜ਼ਿਟਿਵ ਇੱਕ ਹਿਸਾਬ ਦੀ, ਪਰ ਇਹਦਾ ਡਬਲ ਆਪਾਂ ਫੇਸ ਵਿਖਾ ਲਿਆ ਵਿੱਚ, ਕਦੇ ਨੈਗੇਟਿਵ ਹੋ ਜਾਂਦੀ ਆ ਤੇ ਕਦੇ ਪੋਜ਼ਿਟਿਵ ਹੋ ਜਾਂਦੀ ਆ,
ਮੈਨੂੰ ਜਿੱਦਾਂ ਫਿਰ ਕਹਿੰਦੇ ਫਿਰ ਉਦਾਂ ਚੱਲਣਾ ਪੈਂਦਾ।
ਚੱਲਣਾ ਪੈਂਦਾ ਹੈ। ਤੇ ਤੁਸੀਂ ਐਵੇਂ ਵਿਚਾਰੀਆਂ ਤੇ ਇੰਨਾ ਗੁੱਸਾ ਨਾ ਕਰਿਆ ਕਰੋ। ਵੇਖ ਲਓ, ਅਸੀਂ ਹੱਸ ਖੇਡ ਕੇ ਸੀਨ ਬਣਾਉਂਦੇ ਆ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ, ਠੀਕ ਆ?
ਤੇ ਤੁਸੀਂ ਸਾਡੀ ਭਾਬੀ ਨੂੰ ਵੀ ਇੰਨੇ ਜ਼ਿਆਦਾ ਖਤਰਨਾਕ ਕਮੈਂਟ ਨਾ ਕਰੋ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਬਸ ਜਿੱਦਾਂ ਦਾ ਕਿਸੇ ਨੂੰ ਰੋਲ ਦਿੱਤਾ ਜਾਂਦਾ ਨਾ, ਉਦਾਂ ਦੇ ਸੀਨ ਬਣਾਉਣੇ ਪੈਂਦੇ ਆ ਆਪਾਂ ਨੂੰ।
ਹਾਂਜੀ।
ਤੇ ਕਿੱਦਾਂ ਕਰੀਏ ਫਿਰ ਚਾਲੂ ਦੁਬਾਰਾ? ਕਿਰਨ ਚਾਰ ਵਾਰ ਕੱਟ ਕਰਤਾ ਤੇ ਹੁਣ ਪੰਜਵੀਂ ਵਾਰੀ ਆਹ ਡਾਇਲੌਗ ਬੋਲਣ ਦੀ
ਚਲੋ, ਮੈਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ।
ਕੋਸ਼ਿਸ਼ ਕੀਤੀ ਹੀ ਨਾ, ਕੋਸ਼ਿਸ਼ ਕਾਮਯਾਬ ਨਹੀਂ ਨਾ ਹੋਈ।
ਚਲੋ ਫਿਰ।
ਕਰੋ ਦੁਬਾਰਾ।
ਮੰਮੀ, ਚੰਗਾ ਹੋਇਆ ਤੁਸੀਂ ਮੈਨੂੰ ਇੱਥੇ ਮਿਲ ਗਏ ਜੇ, ਮੈਂ ਤੁਹਾਡੇ ਵੱਲ ਹੀ ਆਉਣ ਡਈ ਹਾਂ।
ਕਿਉਂ ਪੁੱਤ, ਕੀ ਗੱਲ ਹੋ ਗਈ ਹੈ? ਤੁਸੀਂ ਨਾਲੇ ਅੰਦਰ ਰੌਲਾ ਬੜਾ ਪਾਈ ਜਾਂਦੇ ਸੀ।
ਮੰਮੀ, ਹੋਣਾ ਕੀ ਆ, ਤੁਹਾਡਾ ਮੁੰਡਾ ਜਿਹੜਾ ਨਾ ਉਹ ਫੋਨ ਤੇ ਗੱਲਾਂ ਮਾਰਦਾ ਕੁੜੀਆਂ ਦੇ ਨਾਲ।
ਮੇਰੇ ਸਾਹਮਣੇ ਖਲੋ ਕੇ, ਹੈ ਮੇਰੇ ਸਾਹਮਣੇ ਖਲੋ ਕੇ ਤੂੰ ਮੰਮੀ ਨੂੰ ਬੋਲੀ ਜਾਂਦੀ ਆ, ਕੀ ਚੱਕਰ ਆ?
ਤੁਹਾਡਾ ਮੁੰਡਾ ਫੋਨ ਤੇ ਕੁੜੀਆਂ ਨਾਲ ਗੱਲਾਂ ਮਾਰਦਾ ਜੇ, ਨਾਲੇ ਮੈਂ ਘਰ ਦੇ ਕੰਮ ਕਰਾਂ, ਨਾਲ ਤੁਹਾਡਾ ਜਵਾਕ ਸਾਂਭਾਂ, ਹੈ ਤੇ ਤੁਹਾਡਾ ਮੁੰਡਾ ਫੋਨ ਤੇ ਗੱਲਾਂ ਕਰੇ।
ਹਾਂ ਹਾਂ ਹਾਂ, ਹੋਰ ਕੁਝ?
ਵਿਹਲਾ ਹੀ।
ਵਿਹਲਾ।
ਵਿਹਲਾ ਵਿਹਲਾ ਢੱਗਾ ਛੱਤੀ ਰੋਗ ਨਹੀਂ, ਬੁੱਢਾ ਢੱਗਾ ਛੱਤੀ ਰੋਗ ਹੁੰਦਾ ਸੱਚ। ਹਾਂਜੀ,
ਉਹ
ਕਿੱਦਾਂ ਫਿਰ, ਠੀਕ ਆ?
ਕਿਰਤ ਵੀ ਹੱਸਦਾ ਹੀ।
ਨਾ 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 ਕਰ। ਸੋ ਇਹ ਆ ਜੀ ਗੱਲਬਾਤ, ਤੇ ਆਪਣਾ ਡਿਆ ਜੀ ਐਪੀਸੋਡ 2 ਦਾ ਸ਼ੂਟ ਹੋਣ, ਤੇ ਭਾਬੀ ਨੇ ਚੰਗੀ ਪੱਟੀ ਪੜਾਈ ਆ ਕਿਰਨ ਨੂੰ ਵੀ ਬੰਦਾ ਤੇਰਾ ਡਿਆ ਈ ਉਹ ਗੱਲਾਂ ਕਰਨ। ਤੇ ਇੱਧਰ ਹੁਣ ਬੈਠੀ ਆ ਸਵਾਦ ਲਾ ਕੇ ਕਿਰਨ ਦੇ ਕੰਨ ਭਰ ਕੇ, ਤੇ ਪੂਰਾ ਕੰਮ ਜੋਰਾਂ ਸ਼ੋਰਾਂ 'ਚ ਡਿਆ ਚੱਲਣ। ਤੇ ਵੇਖਦੇ ਆ ਵੀ ਅੱਗੇ ਜਾ ਕੇ ਹੁਣ ਕੀ ਬਣਦਾ ਆ। ਕਿਰਨ, ਠੀਕ ਆ?
ਹਾਂਜੀ, ਮੈਂ ਤਾਂ ਗਰਮ ਹੋ ਗਈ ਹਾਂ ਹੁਣ।
ਰੈਡੀ ਆ ਫਿਰ? ਗਰਮ ਹੋ ਗਈ ਪੂਰੀ ਪੂਰੀ, ਭਖੀ ਪਈ ਹੁਣ ਮੰਮੀ ਦੇ ਵੱਟ ਕੱਢ ਦੇਣੇ ਆ ਸਾਰੇ ਹੈ।
ਪੂਰੀ ਵੱਟ ਕੱਢ ਕੇ ਪਤਾ ਕਰਕੇ ਰਹਿਣਾ ਕੌਣ ਆ।
ਹਾਂਜੀ, ਮੰਮਾ ਨੂੰ ਫੇਰ ਬੁਖਾਰ ਚੜ ਗਿਆ ਵਾ? ਕੋਈ ਗੱਲ ਨਹੀਂ, ਨਹੀਂ ਚੜਦਾ ਬੁਖਾਰ ਮੰਮਾ ਨੂੰ,
ਜੇ ਮੰਮਾ ਨੂੰ ਬੁਖਾਰ ਨਾ ਨਾ ਚੜਿਆ ਹੁੰਦਾ ਤੇ ਕੱਲ ਐਪੀਸੋਡ ਬਣ ਜਾਣਾ।
ਫਿਰ ਕੱਲ ਬਣ ਜਾਣਾ ਇਹ ਐਪੀਸੋਡ। ਤੇ ਬਾਕੀ ਵੇਖ ਸਕਦੇ ਜੇ ਤੁਸੀਂ, ਆਪਾਂ ਹੱਸ ਖੇਡ ਕੇ ਫਿਲਮ ਬਣਾਉਂਦੇ ਆ। ਇਹ ਜਿਹੜੇ ਤੁਹਾਨੂੰ ਖਤਰੇ ਦੇਖਦੇ ਆ ਨਾ, ਇਹ ਸਿਰਫ ਫਿਲਮ 'ਚ ਹੀ ਹੁੰਦੇ ਆ।
ਉਹ ਹੈ ਨਹੀਂ ਵਿੱਚ।
ਠੀਕ ਹੈ, ਕਰੀਏ ਚਾਲੂ?
ਚਲੋ।
ਚਲੋ।
ਚਲੋ ਚਲੋ।
ਕੀ ਕਰਾਂ ਰੱਬਾ, ਮੇਰੇ ਭਾ ਦਾ ਤੇ ਚੰਗਾ ਵਕਤ ਬਣਿਆ ਆ, ਚੰਗੀ ਇਹਦੀ ਮਾਂ ਆ ਜਿਹੜੀ ਇਹਨੂੰ ਛੱਡ ਕੇ ਚਲ ਗਈ ਆ। ਕੁਝ ਸਮਝ ਨਹੀਂ ਆਉਣ ਡਿਆ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਨੰਨੀ ਜੀ ਜਾਨ ਆ,
ਮੈਨੂੰ ਪਤਾ ਇਹ ਸੀਨ ਔਖਾ ਹੋਣਾ।
ਨੰਨੀ ਜੀ ਜਾਨ ਆਏ, ਇਹਨੂੰ ਮੈਂ ਕਿੱਥੇ ਲੈ ਕੇ ਜਾਵਾਂ? ਮਾਂ ਮੈਂ ਕੀ ਕਰਾਂ, ਮੈਨੂੰ ਦੱਸ ਕੁਝ।
ਹਾਏ ਹਾਏ ਨੰਨੀ ਮੇਰੀ ਰੋਣ ਡਿਆ, ਚੁੱਪ ਕਰ ਜਾ।
ਵਿਚਾਰਾ ਰੋਣ ਡਿਆ, ਕੀ ਕਰਾਂ ਮੈਂ ਇਹਨੂੰ, ਕਿੱਦਾਂ ਚੁੱਪ ਕਰਾਵਾਂ ਇਹਨੂੰ ਮੈਂ? ਬੱਚੇ ਚੁੱਪ ਕਰ, ਮਾਂ ਚਲ ਗਈ ਤੇਰੀ ਤੈਨੂੰ ਛੱਡ ਕੇ।
ਉਹ ਵੇਖ ਕਿਤ ਕਰਦਾ ਉੱਠਣ ਡਿਆ, ਮੂੰਹ ਅੱਗੇ ਹੱਥ ਲੈ ਲੈ ਕੇ।
ਕੋਈ ਗੱਲ ਨਹੀਂ।
ਕਿਤ ਕਿੱਦਾਂ
ਓ ਓ ਓ ਓ ਓ ਓ ਕਾਕਾ ਸਾਡਾ।
ਆਈ ਆਈ ਕਿਤ ਕਾਕਾ ਓ ਚੁੱਕ ਵੇ ਆਪਣੇ ਭਰਾ ਨੂੰ, ਆ ਜਾ ਆ ਜਾ।
ਨਹੀਂ ਨਹੀਂ ਨਹੀਂ, ਚਲੋ।
ਹਾਂਜੀ ਨਾ ਦੱਸੋ ਕੀ ਲੈ ਕੇ ਆਏ ਤੇ ਤੁਸੀਂ ਮੇਰੇ ਵਾਸਤੇ?
ਮੇਰਾ ਸਿਰ ਲੈ ਕੇ ਆਇਆ ਮੈਂ ਤੇਰੇ ਵਾਸਤੇ, ਦੰਦ ਪਹਿਲਾਂ ਕੱਢੀ ਜਾਂਦੀ ਆ ਤੇ ਕੀ ਲੈ ਕੇ ਆਏ ਮੇਰੇ ਵਾਸਤੇ?
ਮੇਰੇ ਵਾਸਤੇ ਕੁਝ ਲੈ ਕੇ ਆਏ ਜੀ ਕੁਝ, ਉਹ ਵੀ ਪੁਰਾਣਾ ਚੂੜਾ ਚੁੱਕ ਲਿਆ।
ਲੈ ਯਾਰ, ਤੂੰ ਪਹਿਲਾਂ ਭੇਦ ਖੋਲੀ ਜਾਨੀ ਆ ਪੁਰਾਣਾ, ਅਜੇ ਐਪੀਸੋਡ ਪਿਆ ਵੀ ਹੈ ਨਹੀਂ ਆ, ਤੂੰ ਪਹਿਲਾਂ ਹੀ ਦੱਸੀ ਜਾ ਪੁਰਾਣਾ ਚੂੜਾ ਲੈ ਕੇ ਆਇਆ ਮੇਰੇ ਵਾਸਤੇ।
ਹਾਂ, ਸੱਚੀ ਗੱਲ ਲੈ ਕੇ ਆਏ ਜੀ ਮੇਰੇ ਵਾਸਤੇ ਕੁਝ। ਉਹ ਪੁਰਾਣਾ
ਬਾਅਦ ਚ ਬਣਾ ਲਾਂਗੇ, ਚੱਲ ਯਾਰ ਦੁਬਾਰਾ
ਵਾਲ ਤੁਹਾਡੇ ਥੱਲੇ ਲਮਕਣ ਡਏ ਸਾਰੇ, ਇਹ ਲੈ ਆਉਣੇ ਸਗੋਂ।
ਜੂੜਾ ਖੁੱਲ ਗਿਆ, ਦੁਬਾਰਾ ਕਰ।
ਦੁਬਾਰੇ ਕਰੋ।
ਕਿਰਨ, ਉਹ ਮੇਰੇ ਵਾਸਤੇ ਖਾਸ ਹੀ ਨਹੀਂ, ਬਹੁਤ ਹੀ ਖਾਸ ਸੀ, ਕਿਉਂਕਿ ਮੈਂ ਉਹਨੂੰ ਨਾ ਪਿਆਰ ਕਰਦਾ ਸੀ, ਪਰ ਉਹਨੇ ਮੇਰਾ ਦਿਲ ਤੋੜਿਆ, ਮੈਨੂੰ ਛੱਡ ਕੇ ਚਲ ਗਈ, ਮੈਨੂੰ ਕੀ ਮੇਰੇ ਬੱਚੇ ਨੂੰ ਵੀ ਛੱਡ ਕੇ ਚਲ ਗਈ ਭਗਵਾਨੇ।
ਕਿੱਥੇ ਆ? ਇਹ ਗੁੱਗੂ ਗਿੱਲ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ।
ਪਰ ਤੂੰ ਅੱਜ ਇਸ ਸਮਾਨ ਨੂੰ ਕੱਢ ਕੇ ਮੇਰੇ ਸੁੱਕੇ ਜ਼ਖਮਾਂ ਨੂੰ ਫੇਰ ਤੋਂ ਹਰਾ ਕਰਤਾ ਈ ਭਗਵਾਨੇ।
ਲਿਆ ਪੱਟੀ ਲਾ ਦਾ,
ਇਹ ਤੂੰ ਗਲਤ ਕੀਤਾ ਈ ਓ, ਇਦਾਂ ਤੈਨੂੰ ਨਹੀਂ ਕਰਨਾ ਚਾਹੀਦਾ।
ਪੱਟੀ ਬੰਦ ਜ਼ਖਮਾਂ ਤੇ।
ਅੱਗੋਂ ਤੂੰ ਕਹਿਣਾ, ਨਵ ਮੈਨੂੰ ਨਹੀਂ ਪਤਾ ਇਹ ਤੁਹਾਡੀ ਪਹਿਲੀ ਘਰਵਾਲੀ ਦਾ ਸਮਾਨ ਆ, ਮੈਂ ਤਾਂ ਕੁਝ ਹੋਰ ਹੀ ਸੋਚਣ ਡਈ ਹਾਂ ਵੀ ਇਹ ਕਿਤੇ ਸਮਾਨ ਵਿਆਹ ਵੇਲੇ ਮੰਮੀ ਨੇ ਉੱਥੇ ਰੱਖਿਆ ਹੋਣਾ ਆ, ਪਰ ਇੱਥੋਂ ਤੇ ਕੁਝ ਹੋਰ ਹੀ ਨਿਕਲ ਆਇਆ।
ਮੇਰੇ ਲਈ
ਠੀਕ, ਓਕੇ।
ਠੀਕ। ਵੇ ਸੂਟ ਤੇਰੀ ਵਹੁਟੀ ਦੇ ਸੋਹਣੀ।
ਸੂਟ ਤੇ ਸੋਹਣੇ ਹੀ, ਹੁਣ ਮੁਗਲੋ ਮੁਗਲੋ ਹੋ ਗਈਆਂ, ਹੁਣ ਰੋਂਦੇ ਹੀ ਜਾਂਦੀ ਆ।
ਗੁਗਲੋ ਮੁਗਲੋ ਮੈਨੂੰ ਆਂਦੇ ਆ, ਹੋ ਜਾਣਾ ਵਾ ਪਤਲੀਆਂ।
ਸੋ ਇਹ ਅਜੇ ਗੱਲਬਾਤ ਆਪਣਾ 6ਵਾਂ ਐਪੀਸੋਡ ਹੀ ਸ਼ੂਟ ਡਿਆ ਹੁਣ, ਤੇ ਇਹਦੇ ਵਿੱਚ ਸੀਨ ਥੋੜੇ ਕੱਬੇ ਜੇ ਪਾਏ ਆਪਾਂ, ਤਾਂ ਕਰਕੇ ਇਹਨੂੰ ਸ਼ੂਟ ਕਰਦਿਆਂ ਟਾਈਮ ਵੀ ਡਿਆ ਲੱਗਣ। ਮੇਰੀ ਪਹਿਲੀ ਘਰ ਵਾਲੀ ਦੇ ਸਮਾਨ ਨੂੰ ਰਿਲੇਟਡ ਜਿਹੜੇ ਸੀਨ ਆ ਉਹ ਚੱਲਣ ਡੇ ਆ। ਫਿਲਮ ਦੇ ਵਿੱਚ ਪਹਿਲੀ ਘਰ ਵਾਲੀ ਉਦਾਂ ਤੇ ਇਹੋ ਹੀ ਆ ਘਰ ਵਾਲੀ ਪਹਿਲੀ ਮੇਰੀ, ਉਹਦੇ ਵਿੱਚ ਇਹ ਵਿਖਾ ਲਿਆ ਆ ਆਪਾਂ ਵੀ ਜਿਹੜੀ ਪਹਿਲੀ ਘਰ ਵਾਲੀ ਆ ਉਹ ਛੱਡ ਕੇ ਚੱਲ ਜਾਂਦੀ ਕਿਉਂਕਿ ਥੋੜੀ ਲੜਾਕੀ ਸੁਭਾਅ ਦੀ ਹੁੰਦੀ ਆ, ਤੇ ਉਹਦੀ ਜਗ੍ਹਾ ਉੱਤੇ ਕਿਰਨ ਆਉਂਦੀ ਆ ਹਰਕਿਰਤ ਨੂੰ ਸਾਂਭਣ ਵਾਸਤੇ।
ਤੇ ਚਲੋ ਅੱਗੇ ਅੱਗੇ ਦੇਖੋ ਵੀ ਕੀ ਬਣਦਾ ਹੈ ਹੁਣ ਸੀਰੀਜ਼ ਦੇ ਵਿੱਚ। ਕਰੀਏ ਦੁਬਾਰਾ ਚਾਲੂ?
ਚਲੋ।
ਚਲੋ।
ਮੇਰੇ ਤਾਂ ਸਾਰੇ ਸੁਪਨੇ ਰੁੱਲ ਗਏ ਆ, ਢੱਠੇ ਖੂਹ ਚ ਜਾਏ ਇਹਨਾਂ ਦਾ ਸੱਚਾ ਪਿਆਰ। ਮੈਨੂੰ ਹਾਸਾ ਆਉਣ ਡਿਆ। ਢੱਠੇ ਖੂਹ ਚ ਜਾਏ, ਢੱਠੇ ਖੂਹ ਚ ਜਾਏ ਇਹਨਾਂ ਦਾ ਸੱਚਾ ਪਿਆਰ।
ਹੋ ਜਦੋਂ ਸੱਚੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਭਾਜੀ ਆਵਾਜ਼ ਕੱਢਦੇ ਨਾ ਭਾਜੀ ਦੀ ਕਰੈਕਟਰ।
ਹੈ
ਆਹੋ, ਭਾਜੀ ਦੇ ਜਿਹੜੇ ਪਿਆਰ ਅੰਦਰ ਵਾਲੇ ਜਾਗਦੇ ਆ, ਬਾਹਰ ਆਉਂਦੇ ਆ।
ਦੁੱਖ ਦਿਲ ਦੇ ਨੇ।
ਬਸ ਬਸ ਬਸ,
ਜਾਨੇ ਮਨ, ਤੈਨੂੰ ਮੈਂ ਕੀ ਦੱਸਾਂ, ਤੂੰ ਸੀਨ ਕਰ ਬਸ।
ਮੈਂ ਸੁਣਨਾ ਨਹੀਂ ਚਾਹੁੰਦੀ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ।
ਮੰਮੀ, ਢੱਠੇ ਖੂਹ ਚ ਜਾਏ ਤੇਰੇ ਮੁੰਡੇ ਦਾ ਸੱਚਾ ਪਿਆਰ।
ਚੱਲ ਕਿਰਨ ਯਾਰ, ਬੋਲ ਗਾ ਡੈਲੌਗ, ਅੱਗੇ ਬੜਾ ਟਾਈਮ ਹੋ ਗਿਆ ਆ।
ਚੱਲ। ਹਾਂ, ਮੈਨੂੰ ਚੂੜਾ ਪਵਾ ਦੇ ਤੰਗ ਜਿਹਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਦੁਬਾਰਾ ਕਰ। ਠੀਕ ਆ। ਢੱਠੇ ਖੂਹ ਚ ਜਾਏ ਇਹਨਾਂ ਦਾ ਸੱਚਾ ਪਿਆਰ। ਲੱਗ ਗਈ ਸਮਝ?
ਮੈਨੂੰ ਹਾਸਾ ਆਉਂਦਾ ਢੱਠੇ ਖੂਹ ਤੋਂ।
ਹਾਂ ਯਾਰ, ਹੁਣ
ਇਹ ਹੁਣ ਮੈਂ ਭਾਂਡੇ ਫੜਾ ਕੇ ਆਵਾਂ ਧਾਰ ਵਾਲੇ ਉਹਨੂੰ।
ਜਾ ਜਾ, ਫੜਾ ਵਾ, ਫੜਾ ਵਾ। ਫਿਰ ਭਾਬੀ ਦਾ ਸੀਨ ਹੈ, ਮੈਂ ਇਹਨਾਂ ਦੋਵਾਂ ਦੀਆਂ ਗੱਲਾਂ ਬਣਾਉਣੀਆਂ ਅੱਗੇ।
ਹੁਣ ਸੀਨ ਕਿਹਦਾ ਆ ਗਿਆ? ਠੀਕ ਹੈ, ਠੀਕ ਹੈ।
ਠੀਕ ਆ ਕਿਰਨ, ਚੱਲ ਕਰ ਦੁਬਾਰਾ।
ਹੂੰ। ਮੇਰੇ ਤਾਂ ਸਾਰੇ ਸੁਪਨੇ ਰੋਲ ਕੇ ਰੱਖਤੇ ਇਹਨਾਂ ਨੇ।
ਰੁਲ ਗਏ ਆ।
ਮੇਰੇ ਤਾਂ ਸਾਰੇ ਸੁਪਨੇ ਰੁਲ ਗਏ ਆ। ਢੱਠੇ ਖੂਹ 'ਚ
ਜਾਏ ਇਹਨਾਂ ਦਾ ਸੱਚਾ ਪਿਆਰ।
ਜਾਏ ਸੱਚਾ ਪਿਆਰ ਇਹਨਾਂ ਦਾ।
ਮੇਰੀ ਜ਼ਿੰਦਗੀ ਤਬਾਹ ਹੋ ਗਈ ਆ।
ਮੇਰੀ ਤਾਂ ਸਾਰੀ ਜ਼ਿੰਦਗੀ ਤਬਾਹ ਹੋ ਗਈ ਆ। ਮੈਂ ਕਰਦੀ ਹਾਂ ਨਵ ਦੇ ਨਾਲ ਗੱਲ ਕਿ ਮੇਰੀ ਪੜ੍ਹਾਈ ਹੈਗੀ ਆ।
ਹਾਂ, ਮੇਰੀ ਜਿਹੜੀ ਪੜ੍ਹਾਈ ਅੱਧ ਚ ਰਹਿ ਗਈ, ਮੈਂ ਪੂਰੀ ਕਰਨੀ ਆ। ਮੇਰੇ ਵੀ ਕੋਈ ਸੁਪਨੇ ਆ, ਮੈਂ ਵੀ ਕੁਝ ਬਣਨਾ ਚਾਹੁੰਦੀ ਆ।
ਮੈਂ ਵੀ ਕੁਝ ਵਕੀਲ ਬਣਨਾ।
ਆਹ, ਅੱਗੇ ਵਕੀਲਣਾ ਘੱਟ ਆ ਜਿਹੜੀ ਤੇਰੀ ਕਮੀ ਹੈ। ਚੱਲ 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 ਕਿਰਨ, ਠੀਕ ਹੈ।
ਮੈਂ ਵੀ ਵਕੀਲ ਬਣਨਾ ਚਾਹੁੰਦੀ।